ਕਸਿਕਾਲ ਜੀ ਮੈਂ ਤੁਹਾਡਾ ਦੋਸਤ ਪ੍ਰੀਤ ਤੇ ਅੱਜ ਲਾਈਵ ਹੋਣ ਲੱਗਿਆ ਜੀ ਜਗਦੀਪ ਰੰਧਾਵੇ ਬਾਰੇ ਜਾਣਦੀ ਤੁਸੀਂ ਸਾਰੇ ਪਰ ਮੈਂ ਥੋੜਾ ਜਨ ਪਰਸਨਲ ਹੀ ਜਾਣਦਾ ਜਿਵੇਂ ਫੁੱਦੂ ਬੰਦਾ ਬਾਈ ਹਾਂ ਜਿਹੜੇ ਬੰਦੇ ਦੇ ਪੇਜ ਨੂੰ ਉਹਦੇ ਪੇਜ ਨੂੰ ਲਾਈਕ ਵੱਧ ਜਾਂਦਾ ਇਹ ਉਹ ਬੰਦੇ ਜੈਲ ਸੀ ਕਰਨ ਲੱਗੇ ਆ ਮੈਂ ਇਹੀ ਕਾਰਨ ਹਰਮਨ ਚੀਮੇ ਤੋਂ ਉਹਨੇ ਉਹਦੇ ਤੇ ਵੀ ਜੈਲਸੀ ਕਰਦਾ ਉਹਦੇ ਪੇਜ ਨੂੰ 1 ਲੱਖ ਤੋਂ ਵੱਧ ਲਾਈਕ ਨੇ ਤੇ ਇਹਦੇ ਪੇਜ ਨੂੰ 24000 ਲਾਈਕ ਆ ਲੋਕ ਉਹਨੂੰ ਇਤਨਾ ਵੱਧ ਦੇਖਣ ਲੱਗ ਗਏ ਇਹ ਤਾਂ ਜੈਲਸੀ ਕਰਦਾ ਇਹ ਕਹਿੰਦਾ ਮੁੰਡਾ ਦੇਖਣਾ ਤੇ ਅਸੀਂ ਉਹਨੂੰ ਵਰਨਿੰਗ ਦਿੰਨੇ ਆ ਜਦੋਂ ਚਾਵੇ ਹਰਮਨ ਚੀਮੇ ਦੇਖ ਸਕਦਾ ਤੇ ਉਹਦੇ ਨਾਲ ਦੇਖਣ ਤੋਂ ਪਹਿਲਾਂ ਅਸੀਂ ਖੜੇ ਆ ਸਾਡੇ ਨਾਲ ਦੇਖਣਾ ਪਊ ਉਹਨੂੰ ਮੇਰਾ ਪਿੰਡ ਜਗਦੀਪ ਰੰਧਾਵੇ ਦੇ ਪਿੰਡ ਤੇ ਜਮਾ ਨਾਲ ਆ 5-4 ਕਿਲੋਮੀਟਰ ਦੂਰ ਹੈ। ਜੇ ਤੁਰੇ ਜਾਈ ਸਾਡੇ ਪਿੰਡਲੇ ਖੇਤ ਜਗਦੀਪਨ ਦਾਵਾ ਦੇ ਖੇਤ ਦੇ ਨਾਲ ਲੱਗਦੇ ਨੇ। ਜਦੋਂ ਜਾਵੇ ਸਾਡਾ ਦੇਖ ਸਕਦਾ। ਅਸੀਂ ਉਹਨੂੰ ਓਪਨ ਵਾਰਨਿੰਗ ਦੇ ਲਈ ਵੀਡੀਓ ਪਾਈ ਹੈ। ਮੇਰਾ ਪਿੰਡ ਦਰਾਜ ਹੈ, ਸੋਲੇ ਧਾਨਾ। ਤੇ ਇਸ ਵੀਡੀਓ ਨੂੰ ਇੰਨਾਕ ਸ਼ੇਅਰ ਕਰੋ ਵੀ ਉਹਦੇ ਤੱਕ ਪਹੁੰਚ ਜਾਏ। ਧੰਨਵਾਦ।